ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਇੱਕ ਹੋਰ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਇਆ। ਤਾਂ ਦੋਸਤੋ, ਅੱਜ ਦੀ ਵੀਡੀਓ 'ਚ ਗੱਲਬਾਤ ਕਰਾਂਗੇ ਅੱਜ ਹੋਣ ਵਾਲੇ ਵੱਡੇ ਕਬੱਡੀ ਕੱਪ ਬਾਰੇ। ਤਾਂ ਕਰਦੇ ਹਾਂ ਵੀਡੀਓ ਨੂੰ ਸ਼ੁਰੂ। ਤਾਂ ਦੋਸਤੋ, ਅੱਜ ਪਿੰਡ ਚੱਕ ਕਲਾਂ ਨੇੜੇ ਨਕੋਦਰ ਦੀ ਧਰਤੀ ਉੱਤੇ ਇੱਕ ਵੱਡਾ ਕਬੱਡੀ ਕੱਪ ਕਰਾਇਆ ਜਾ ਰਿਹਾ ਹੈ, ਜਿੱਥੇ ਅੱਜ ਸੱਦੀਆਂ ਹੋਈਆਂ 6 ਕਲੱਬਾਂ ਦੇ ਚੋਟੀ ਦੇ ਮੈਚ ਕਰਾਏ ਜਾਣਗੇ। ਤੇ ਇਸ ਕਬੱਡੀ ਕੱਪ ਦਾ ਫਸਟ ਇਨਾਮ 1.5 ਲੱਖ ਰੁਪਈਆ ਰੱਖਿਆ ਗਿਆ ਤੇ ਜਦਕਿ ਸੈਕਿੰਡ ਇਨਾਮ 1 ਲੱਖ ਰੁਪਈਆ ਰੱਖਿਆ ਗਿਆ ਹੈ, ਜਦਕਿ ਬੈਸਟ ਰੇਡਰ ਅਤੇ ਬੈਸਟ ਜਾਫੀ ਨੂੰ ਇਸ ਕਬੱਡੀ ਕੱਪ ਉੱਤੇ ਮੋਟਰਸਾਈਕਲ ਦਿੱਤੇ ਜਾਣੇ ਹਨ। ਤੇ ਦੋਸਤੋ, ਇਸ ਕਬੱਡੀ ਕੱਪ ਦਾ ਲਾਈਵ ਚੱਲੇਗਾ kabaddi365.com ਉੱਤੇ। ਤੇ ਅੱਜ ਇਸ ਕਬੱਡੀ ਕੱਪ ਉੱਤੇ ਪਹੁੰਚਣ ਵਾਲੀਆਂ ਟੀਮਾਂ ਦੇ ਵੇਰਵੇ ਹਨ: ਭਾਈ ਲਖਵੀਰ ਸਿੰਘ ਕਬੱਡੀ ਕਲੱਬ ਘਰਿਆਲਾ ਤੇ Manak Kabaddi club Phagwara, Jagiana Kabaddi club Malwa, Way of Plenty New Zealand, NRA Kabaddi club Nakodar, Gaggi Lopo, Sandeep Nangal Ambian Kabaddi club, Sandeep Nangal Ambian Kabaddi club Shahkot ਤੇ SGPC kabaddi club ਇਸ ਕਬੱਡੀ ਕੱਪ ਉੱਤੇ ਪਹੁੰਚ ਰਹੀਆਂ ਹਨ। ਤੇ ਦੋਸਤੋ, ਇਸ ਕਬੱਡੀ ਕੱਪ ਦੇ ਮੈਚਾਂ ਦੀਆਂ ਵੀ ਟਾਈਆਂ ਪੈ ਚੁੱਕੀਆਂ ਹਨ, ਜੋ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਸਕਦੇ ਹੋ। ਤੇ ਅੱਜ ਇਸ ਕਬੱਡੀ ਕੱਪ ਤੇ ਅੱਜ ਸਾਨੂੰ ਪੂਰੇ ਚੋਟੀ ਦੇ ਵੀ ਪਲੇਅਰ ਖੇਡਦੇ ਹੋਏ ਦਿਖਾਈ ਦੇਣਗੇ, ਜਿਨ੍ਹਾਂ ਵਿੱਚ ਬੰਟੀ ਟਿੱਬਾ, ਸੋਨੂ ਗੁੱਜਰ, ਪਿੰਦਰ ਦੋਦਾ, ਸੰਦੀਪ ਦੋਦਾ, ਘੋੜਾ ਦੋਦਾ ਤੇ ਹੋਰ ਵੀ ਪੂਰੇ ਚੋਟੀ ਦੇ ਪਲੇਅਰ ਅੱਜ ਸਾਨੂੰ ਇਸ ਕਬੱਡੀ ਕੱਪ ਉੱਤੇ ਖੇਡਦੇ ਹੋਏ ਦਿਖਾਈ ਦੇਣਗੇ। ਤੇ ਦੋਸਤੋ, ਇਹ ਸੀ ਚੱਕ ਕਲਾਂ ਦੇ ਕਬੱਡੀ ਕੱਪ ਦੀ ਵੱਡੀ ਅਪਡੇਟ। ਉਮੀਦ ਕਰਦੇ ਹਾਂ ਵੀਡੀਓ ਪਸੰਦ ਆਈ ਹੋਵੇਗੀ। ਧੰਨਵਾਦ।